ਅਸੀਂ ਕੱਚੀਆਂ ਕੰਧਾਂ ਵਾਲਿਆਂ, ਹੋ ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲਿਆਂ। ਹੋ ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਹੋ ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਬੱਕਰਾਂ ਦੀ। ਹੋ ਕਦੇ ਬਹਿ ਕੇ
ਹੈ ਬੱਕਰਾਂ ਦੀ, ਕੀ ਜੂਨ ਹੈ ਬੱਕਰਾਂ ਦੀ, ਕੀ ਜੂਨ ਹੈ ਬੱਕਰਾਂ ਦੀ, ਕੀ ਜੂਨ ਹੈ ਬੱਕਰਾਂ ਦੀ।
ਹੋ ਤੂੰ ਜੇ ਸਾਡਾ ਨਹੀਂ ਓ ਸੋਹਣਿਆ, ਤੂੰ ਜੇ ਸਾਡਾ ਨਹੀਂ ਓ ਸੋਹਣਿਆ, ਜੀ ਕੇ ਕਰਨਾ ਕੀ? ਤੇਰੀ ਮੇਰੀ ਇੱਕ ਜਿੰਦੜੀ ਵੇ ਸੱਜਣਾ, ਤੇਰੀ ਮੇਰੀ ਇੱਕ ਜਿੰਦੜੀ,
ਤੇਰੀ ਮੇਰੀ ਇੱਕ ਜਿੰਦੜੀ ਵੇ ਸੱਜਣਾ, ਤੇਰੀ ਮੇਰੀ ਇੱਕ ਜਿੰਦੜੀ।
ਓ ਚਿੱਟਾ ਤੇਰਾ ਚਾਦਰਾ, ਹੋ ਹੋ ਹੋ, ਆਏ। ਹਾ ਚਿੱਟਾ ਤੇਰਾ ਚਾਦਰਾ ਤਾਣ ਕੇ ਸੌ ਗਿਆ, ਨੀਂਦ ਆਈ ਕਹਿਰ ਦੀ, ਸੁੱਤਾ ਕਿਉਂ ਨਹੀਂ ਜਾਗਦਾ? ਆ ਕਾਲੀ ਕੰਬਲੀ ਵਾਲਿਆ ਹਾਜ਼ਰ ਜਿਹਾ ਹੋ ਸਾਈਂ, ਤੇਰੀਆਂ ਪਲ ਪਲ ਲੋੜਾਂ, ਹਾਜ਼ਰ ਜਿਹਾ ਹੋ ਸਾਈਂ, ਤੇਰੀਆਂ ਪਲ ਪਲ ਲੋੜਾਂ, ਹਾਜ਼ਰ ਜਿਹਾ ਹੋ ਸਾਈਂ। ਸ਼ਿੰਦੇ ਸ਼ਾਹ ਮੇਰਾ ਦਿਲ ਦਾ ਜਾਨੀ ਕੰਨੀ। ਓਏ ਦੂਜਾ ਕਰ ਲੋ ਯਾਰ, ਮਾੜਾ ਜਿਹਾ ਦੂਜਾ ਕਰ ਲੋ, ਚੱਕ ਲੋ, ਦੂਜਾ ਰੱਖ ਲੈ, ਕਰ ਲੈ ਉੱਪਰ। ਸ਼ਿੰਦੇ ਸ਼ਾਹ ਮੇਰਾ ਦਿਲ ਦਾ ਜਾਨੀ ਤੇ ਕੰਨੀ ਮੁੰਦਰਾਂ ਅੱਖ ਮਸਤਾਨੀ, ਕੰਨੀ ਮੁੰਦਰਾਂ ਆ ਕੰਨੀ ਮੁੰਦਰਾਂ ਵੰਗ ਪਾ ਗਿਓ, ਓ ਵੰਗ ਪਾ ਗਿਓ, ਬਾਹੋਂ ਮੇਰੀ ਫੜ ਕੇ, ਅੱਖ ਮੇਰੇ ਯਾਰ ਦੀ ਦੁਖੇ।
ਅੱਖ ਮਸਤਾਨੀ, ਅੱਖ ਮਸਤਾਨੀ।
ਓ ਨਾਨੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ, ਅੱਖ ਮੇਰੇ ਯਾਰ ਦੀ ਦੁਖੇ। ਓ ਨਾਨੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ, ਅੱਖ ਮੇਰੇ ਯਾਰ ਦੀ ਦੁਖੇ। ਭਾਈ ਜੀ, ਬਾਪੂ ਨੇ ਬੱਦੀ ਜਾਣਾ ਹੈ ਤੇ ਮੈਂ ਕਹਿਣਾ ਕਿ ਬੱਦੀ ਦੀ ਜਗ੍ਹਾ 'ਤੇ ਜਲਦੀ ਕਰ ਦਈਏ। ਆਓ ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਬਾਪੂ ਗੁਲਾਬ ਸਿੰਘ ਸੁਰਿੰਦਰ ਸ਼ਾਹ ਸਰਕਾਰ ਦੇ ਨਾਂ ਤੋਂ, ਤੇ ਇੱਕ ਤਾੜੀ ਲਾ ਦਿਓ ਧੰਨ ਧੰਨ ਬਾਬਾ ਸਖੀ ਰਾਮ ਜੀ ਮਹਾਰਾਜ ਦੇ ਨਾਂ ਤੇ। ਇੱਕ ਤਾੜੀ ਜ਼ੋਰਦਾਰ ਇਸ ਦਰਬਾਰ ਦੇ ਨਾਂ ਤੇ, ਦੂਸਰੀ ਤਾੜੀ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਲਾ ਦਿਓ, ਇੱਕ ਤਾੜੀ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਨਾਂ ਤੇ ਲਾ ਦਿਓ, ਤੇ ਹੁਣ ਅਖੀਰਲੀ ਤਾੜੀ ਇਸ ਸਾਧ ਸੰਗਤ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ ਬਾਬਾ ਜੀ। ਆਓ ਹਜ਼ੂਰ। ਨਹੀਂ ਜੀ।